ਇਹ ਗੱਲ ਦੇ ਅਸੀਂ ਹਾਮੀ ਆ ਕਿ ਅਸੀਂ ਲੋਕਾਂ 'ਚ ਵਿਚਰਦੇ ਆ, ਸਾਡੇ ਨੌਜਵਾਨ, ਸਾਡੇ ਭਰਾ ਜਿਹੜੇ ਇਸ ਦੁਨੀਆ ਦੇ ਉੱਤੋਂ ਚਲੇ ਗਏ ਆ, ਜਿਨ੍ਹਾਂ ਦਾ ਬੜਾ ਕੁਛ ਹਲੇ ਉਹਨਾਂ ਨੇ ਵੇਖਣਾ ਸੀ, ਜਿਨ੍ਹਾਂ ਦੀਆਂ ਮਾਵਾਂ, ਭੈਣਾਂ ਰੋਂਦੀਆਂ ਕੁਰਲਾਉਂਦੀਆਂ, ਤੇ ਕਿੰਨੀ ਸਾਡੀ ਜਵਾਨੀ ਜਿਹੜੀ ਇਸ ਚੀਜ਼ ਨੇ ਨੁਕਸਾਨ ਬਹੁਤ ਵੱਡਾ ਕਰਤਾ ਪੰਜਾਬ।
ਉਹ ਕਹਿੰਦੇ ਨੇ ਕਿ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਕਿ ਇਹ ਨਸ਼ੇ ਦਾ ਸੁਦਾਗਰ ਹੈ, ਚਿੱਟੇ ਦਾ ਵਪਾਰੀ।
ਇਨਕੁਆਇਰੀ ਹੋਈ, ਪਰ ਜਦੋਂ ਕੋਈ ਸਾਬਤ ਚੀਜ਼ ਹੁੰਦੀ ਆ ਤੇ ਉਹਨੂੰ ਜਿਹੜਾ ਵਾ ਬਣਦੀ ਸਜ਼ਾ ਮਿਲਣੀ ਚਾਹੀਦੀ ਆ। ਤੇ ਜਦੋਂ ਹੁਣ ਜੇ ਕੁਝ ਸਾਬਤ ਹੁੰਦਾ ਵਾ ਤੇ ਮੈਂ ਸਮਝਦਾ ਇਹੋ ਜਿਹੀ ਰਾਜਨੀਤੀ ਚੋਂ ਕੀ ਲੈਣਾ, ਜਿਹੜਾ ਕੰਮ ਹੀ ਇਹੋ ਜਿਹੇ ਦੁਨੀਆ ਦੇ ਜਿਹੜੇ ਭਲਾਈ ਦੇ, ਆਪਾਂ ਭਲਾਈ ਲਈ, ਲੋਕ ਭਲਾਈ ਲਈ ਆਪਾਂ ਇਹ ਕੰਮ ਕਰਦੇ ਆ, ਤੇ ਜੇ ਆਪਾਂ ਹੀ ਲੋਕਾਂ ਨੂੰ ਦੇ ਚੁਣੇ ਹੋਏ ਨੁਮਾਇੰਦੇ ਇਹੋ ਜਿਹੇ ਕੰਮ ਕਰਨਗੇ ਮਜੀਠੀਆ ਸਾਹਿਬ ਵਰਗੇ, ਤੇ ਫਿਰ ਲੋਕ ਇਹੋ ਜਿਹੇ ਬੰਦਿਆਂ ਨੂੰ ਨਕਾਰ ਦੇਣਗੇ ਅਗਲੇ ਸਮੇਂ।
ਲੋਕਾਂ ਦੇ ਘਰ ਤੋੜੇ ਜਾ ਰਹੇ ਨੇ ਜਿਹੜੇ ਨਸ਼ਾ ਵੇਚਦੇ ਨੇ। ਪੀਲਾ ਪੰਜਾ ਚੱਲਦਾ ਪਿਆ ਏ ਕਿ ਪਰਿਵਾਰ ਦੇ ਵਿੱਚੋਂ ਇੱਕ ਮੈਂਬਰ ਮਾੜਾ ਹੈ, ਇੱਕ ਮੈਂਬਰ ਕਰਦਾ ਏ ਇਹੋ ਜਿਹੇ ਕੰਮ, ਕਿ ਸਾਰੇ ਘਰ ਦੇ ਜੀਆਂ ਤੋਂ ਛੱਤ ਖੋਹ ਲੈਣੀ, ਕੀ ਇਹ ਜਾਇਜ਼ ਹੈ?
ਮੰਨ ਲਓ ਕੋਈ ਛੋਟਾ, ਜਿਹਦੇ ਪਰਿਵਾਰ ਦੀ ਤੁਸੀਂ ਗੱਲ ਕਹਿੰਦੇ ਜੇ, ਉਹ ਛੋਟੇ ਮੋਟੇ ਕੋਈ ਲਾ ਲਓ ਜਿਹੜੇ ਕੰਮ ਕਰਦੇ, ਬਹੁਤ ਗਲਤ ਕੰਮ ਆ, ਉਹਨਾਂ ਨੂੰ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਸਜ਼ਾ ਦੇਣੀ ਚਾਹੀਦੀ ਆ। ਜਿਹੜਾ ਕਿਸੇ ਦਾ ਘਰ ਢਾਉਣਾ, ਜਿਹਤੇ ਕੋਈ ਸਾਬਤ ਹੁੰਦਾ ਵਾ, ਜਿਹਨੇ ਕੋਈ ਜਵਾਨੀ ਦਾ ਘਾਣ ਕੀਤਾ ਵਾ, ਜਿਹਨੇ ਇਹੋ ਜਿਹੇ ਕੰਮ ਕੀਤੇ ਆ, ਉਹ ਬਿਲਕੁਲ ਜਾਇਜ਼ ਵੀ ਆ। ਤੇ ਜਿਹੜਾ ਕੋਈ ਛੋਟੇ ਮੋਟੇ ਵਿਚਾਰੇ ਗਰੀਬ ਤਬਕੇ ਦੇ ਲੋਕ ਜਿਨ੍ਹਾਂ ਦੇ ਨਾਲ ਮੰਨ ਲਓ ਧੱਕਾ ਵੀ ਕਰਨਾ, ਉਹ ਵੀ ਮਾੜਾ।
ਤਾਂ ਉਹਨਾਂ ਦੇ ਹੀ ਲੀਡਰਾਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਅਕਸਰ ਹੀ ਇੱਕ ਗੱਲ ਸੁਣਨ ਨੂੰ ਜਿਹੜਾ ਲੋਕ ਤੱਤ ਮਿਲਦਾ ਏ, ਦੁਸ਼ਮਣ ਮਰੇ ਤਾਂ ਖੁਸ਼ੀ ਨਾ ਕਰੀਏ, ਆਖਰ ਸੱਜਣਾ ਨੇ ਵੀ ਮਰ ਜਾਣਾ। ਤੇ ਉਹਨਾਂ ਦੇ ਲੀਡਰ ਹੀ ਜਿਹੜੇ ਆ, ਉਹਨਾਂ ਦੇ ਜਿਹੜੇ ਆਗੂ ਆ, ਉਹ ਖੁਸ਼ੀ ਦੇ ਵਿੱਚ ਝੂਮਦੇ ਹਨ ਤੇ ਟਿਕਟ ਦੇ ਦਾਅਵੇਦਾਰੀ ਠੋਕਦੇ ਪਏ ਨੇ।
ਉਹਨਾਂ ਨੂੰ ਇਹੋ ਜਿਹਾ ਦੁੱਖ ਜਿਹੜਾ ਲੱਗ ਗਿਆ ਕਿ ਉਹ ਦੁਨੀਆ ਤੋਂ ਚਲੇ ਗਏ। ਬਹੁਤ ਜ਼ਿਆਦਾ ਇਹ ਸੋਗ ਦੀ ਲਹਿਰ ਆ ਹਲਕੇ ਦੇ ਵਿੱਚ। ਇਸ ਟਾਈਮ ਦੇ ਉੱਤੇ ਜਿਹੜਾ ਕੋਈ ਸਮਝਦਾਰ ਬੰਦਾ ਵਾ, ਉਹ ਨਹੀਂ ਇਹ ਗੱਲ ਕਰਦਾ ਕਿ ਮੈਂ ਕੋਈ ਫਲਾਨੀ ਗੱਲ ਜਾਂ ਟਿਕਟ ਦੀ ਜਾਂ ਕੋਈ ਕਿਸੇ ਪਾਰਟੀ ਦਾ ਬੰਦਾ ਨਹੀਂ। ਜਿਹੜਾ ਸਮਝਦਾਰ ਬੰਦਾ ਉਹ ਇਹੋ ਜਿਹੀ ਗੱਲ ਨਹੀਂ ਕਰਦਾ।
ਯੁੱਧ ਨਸ਼ਿਆਂ ਵਿਰੁੱਧ ਆਮ ਆਦਮੀ ਪਾਰਟੀ ਨੇ ਇੱਕ ਮੁਹਿੰਮ ਛੇੜੀ ਹੈ, ਜਿਸ ਦੇ ਤਹਿਤ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਬਿਕਰਮਜੀਤ ਸਿੰਘ ਮਜੀਠੀਏ ਦੀ ਜਿਹੜੀ ਗ੍ਰਿਫਤਾਰੀ ਹੁੰਦੀ ਹੈ, ਤਾਂ ਆਮ ਆਦਮੀ ਪਾਰਟੀ ਦੇ ਹੀ ਕੁਝ ਆਗੂ ਜਿਹੜੇ ਨੇ, ਉਹ ਕਹਿੰਦੇ ਨੇ ਕਿ ਨਸ਼ੇ ਦੇ ਵਿਰੁੱਧ ਜਿਹੜੀ ਹੈ ਇਹ ਕਾਰਵਾਈ ਕੀਤੀ ਗਈ ਹੈ, ਵੱਡੇ ਮਗਰਮੱਛਾਂ ਦੇ ਉੱਤੇ ਜਿਹੜੀ ਆ ਹੁਣ ਕਾਰਵਾਈ ਆਰੰਭ ਹੋ ਚੁੱਕੀ ਹੈ। ਪਰ ਕੁਝ ਹੀ ਲੀਡਰ ਜਿਹੜੇ ਕਹਿੰਦੇ ਨੇ ਕਿ ਇਹ ਜਿਹੜੀ ਗ੍ਰਿਫਤਾਰੀ ਹੋਈ ਆ, ਇਹ ਲੋੜ ਤੋਂ ਵੱਧ ਜਿਹੜੀ ਆਮਦਨ, ਜਿਹੜਾ ਪੈਸਾ ਹੈ, ਜਿਹੜੀ ਕਮਾਈ ਆ, ਉਹਦੇ ਤਹਿਤ ਜਿਹੜੀ ਆ ਇਹ ਕਾਰਵਾਈ ਹੋਈ ਆ। ਪਰ ਇੱਥੇ ਗ੍ਰਿਫਤਾਰੀ ਹੁੰਦੇ ਸਾਰ ਹੀ ਕਾਂਗਰਸ ਦੇ ਵੀ ਕਈ ਜਿਹੜੇ ਵੱਡੇ ਲੀਡਰ ਨੇ, ਉਹ ਬਿਕਰਮਜੀਤ ਸਿੰਘ ਮਜੀਠੀਏ ਦੇ ਹੱਕ ਦੇ ਵਿੱਚ ਆਉਂਦੇ ਨੇ। ਅੱਜ ਸਾਡੇ ਨਾਲ ਮੌਜੂਦ ਨੇ ਸਰਦਾਰ ਨਵਰੂਪ ਸਿੰਘ ਡਾਲੇਕੇ, ਜਿਨ੍ਹਾਂ ਨੂੰ ਹਲਕਾ ਮਜੀਠੇ ਦੇ ਕੋਆਰਡੀਨੇਟਰ ਲਾਇਆ ਜਾਂਦਾ ਹੈ ਪੰਜਾਬ ਪ੍ਰਦੇਸ਼ ਕਾਂਗਰਸ ਵੱਲੋਂ। ਉਹ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਸਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਧੰਨਵਾਦ ਤੁਹਾਡਾ, ਤੁਸੀਂ ਮੈਨੂੰ ਸੰਗਤ ਦੇ ਰੂਬਰੂ ਕੀਤਾ।
ਨਵਰੂਪ ਸਿੰਘ ਜੀ, ਬਿਕਰਮਜੀਤ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੁੰਦੀ ਹੈ ਤਾਂ ਕਈ ਜਿਹੜੇ ਕਾਂਗਰਸ ਦੇ ਵੱਡੇ ਲੀਡਰ ਨੇ, ਉਹ ਉਹਨਾਂ ਦੇ ਹੱਕ ਦੇ ਵਿੱਚ ਆ ਜਾਂਦੇ ਨੇ ਕਿ ਕਿਉਂਕਿ ਆਮ ਆਦਮੀ ਕਹਿ ਰਹੀ ਹੈ ਕਿ ਇਹ ਜਿਹੜੀ ਗ੍ਰਿਫਤਾਰੀ ਹੈ, ਇਹ ਨਸ਼ੇ ਦੇ ਨੂੰ ਲੈ ਕੇ ਹੋਈ ਹੈ, ਕਿਉਂਕਿ ਅਕਸਰ ਹੀ ਬਿਕਰਮਜੀਤ ਸਿੰਘ ਮਜੀਠੀਏ ਤੇ ਜਿਹੜੇ ਦੋਸ਼ ਲੱਗਦੇ ਆ ਰਹੇ ਨੇ ਕਿ ਇਹ ਬਹੁਤ ਵੱਡਾ ਜਿਹੜਾ ਨਸ਼ਾ ਤਸਕਰ ਹੈ, ਚਿੱਟੇ ਦਾ ਵਪਾਰੀ ਹੈ, ਤੇ ਉਹਦੇ ਤਹਿਤ ਹੀ ਜਿਹੜੀ ਹੈ ਇਹ ਕਾਰਵਾਈ ਹੋਈ ਹੈ। ਕਿ ਜਿਹੜੇ ਕਾਂਗਰਸ ਦੇ ਜਿਹੜੇ ਵੱਡੇ ਲੀਡਰ ਨੇ, ਉਹ ਉਹਨਾਂ ਦੇ ਹੱਕ ਦੇ ਵਿੱਚ ਆਏ ਨੇ?
ਵੇਖੋ ਸਰਦਾਰ ਸਾਹਿਬ, ਐਸੀ ਗੱਲ ਨਹੀਂ ਗੀ। ਉਹਨਾਂ ਨੇ ਜਿਹੜੀ ਸਤਿਕਾਰਯੋਗ ਲੀਡਰਸ਼ਿਪ ਜਿਨ੍ਹਾਂ ਦਾ ਤੁਸੀਂ ਕਹਿ ਰਹੇ ਜੇ, ਉਹਨਾਂ ਨੇ ਇੱਕ ਉਹ ਗੱਲ ਕੀਤੀ ਆ। ਵੇਖੋ, ਸੱਚ ਦੀ ਗੱਲ ਕਰਨੀ ਪੈਂਦੀ ਆ ਵੀ ਜਦੋਂ ਆਪਾਂ ਕਿਸੇ ਨੂੰ ਗ੍ਰਿਫਤਾਰ ਕਰਨਾ, ਉਹਨੂੰ ਕੋਈ ਨੋਟਿਸ ਭੇਜਣਾ ਹੁੰਦਾ ਵਾ। ਬਿਨਾਂ ਨੋਟਿਸ ਤੋਂ ਆਪਾਂ ਜਿਹੜਾ ਵਾ ਜਾ ਕੇ ਕਿਸੇ ਦੇ ਪਰਿਵਾਰ ਦੇ ਵਿੱਚ ਆਪਾਂ ਗੱਲ ਕਰੀਏ ਧੱਕੇਸ਼ਾਹੀ ਦੇ ਨਾਲ, ਕੋਈ ਪਰਿਵਾਰ ਬੱਚਿਆਂ ਦੇ ਵਿੱਚ, ਤੁਸੀਂ ਬੱਚੇ ਵੀ ਵੇਖੇ ਆ ਵੀਡੀਓ ਦੇ ਵਿੱਚ, ਉਹਨਾਂ ਦੇ ਵਾਈਫ ਵੀ ਵੇਖੇ ਆ, ਹਨਾ? ਉਹਨਾਂ ਨੇ ਇਹ ਗੱਲ ਕਹੀ ਆ ਕਿ ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ। ਬਾਕੀ ਜਿਹੜੀ ਕਾਰਵਾਈ ਹੋਈ ਆ, ਜੋ ਬਣਦੀ ਕਾਨੂੰਨਨ, ਜੋ ਕਾਨੂੰਨ ਕਰੂਗਾ, ਜਿਹੜਾ ਬੰਦਾ ਇਸ ਗੱਲ ਦੇ ਵਿੱਚ ਇਨਵੋਲਵ ਆ, ਚਾਹੇ ਉਹ ਮਜੀਠੀਆ ਸਾਹਿਬ ਆ, ਚਾਹੇ ਉਹ ਕੋਈ ਵੀ ਬੰਦਾ, ਉਹਨੂੰ ਬਣਦੀ ਕਾਨੂੰਨੀ ਜਿਹੜੀ ਸਜ਼ਾ ਉਹ ਦੇਣੀ ਚਾਹੀਦੀ ਆ। ਇਹ ਗੱਲ ਦੇ ਅਸੀਂ ਹਾਮੀ ਆ ਕਿ ਅਸੀਂ ਲੋਕਾਂ 'ਚ ਵਿਚਰਦੇ ਆ, ਸਾਡੇ ਨੌਜਵਾਨ, ਸਾਡੇ ਭਰਾ ਜਿਹੜੇ ਇਸ ਦੁਨੀਆ ਦੇ ਉੱਤੋਂ ਚਲੇ ਗਏ ਆ, ਜਿਨ੍ਹਾਂ ਦਾ ਬੜਾ ਕੁਛ ਹਲੇ ਉਹਨਾਂ ਨੇ ਵੇਖਣਾ ਸੀ, ਜਿਨ੍ਹਾਂ ਦੀਆਂ ਮਾਵਾਂ, ਭੈਣਾਂ ਰੋਂਦੀਆਂ ਕੁਰਲਾਉਂਦੀਆਂ, ਤੇ ਕਿੰਨੀ ਸਾਡੀ ਜਵਾਨੀ ਜਿਹੜੀ ਇਸ ਚੀਜ਼ ਨੇ ਨੁਕਸਾਨ ਬਹੁਤ ਵੱਡਾ ਕਰਤਾ ਪੰਜਾਬ ਦਾ। ਮੈਂ ਸਮਝਦਾ ਕਿ ਜੇ ਇਹੋ ਜਿਹੇ ਦੋਸ਼ ਸਾਬਤ ਹੁੰਦੇ ਆ, ਚਾਹੇ ਉਹ ਕੋਈ ਵੀ ਆ, ਤੇ ਉਹ ਕਾਨੂੰਨੀ ਕਾਰਵਾਈ, ਕਾਨੂੰਨ ਬੈਠਾ, ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਆ।
ਪਰ ਜਿਹੜਾ ਕਿਸੇ ਦੇ ਪਰਿਵਾਰ ਵਿੱਚ ਜਾ ਕੇ ਕੰਮ ਕਰਨਾ, ਉਹ ਗੱਲ ਉਹਨਾਂ ਨੇ ਕਹੀ ਆ। ਤੇ ਜੇ ਇਸ ਗੱਲ ਦੀ ਕਾਨੂੰਨ ਕੋਈ ਸਜ਼ਾ ਦਿੰਦਾ ਜਾਂ ਕੋਈ ਸਾਬਤ ਹੁੰਦਾ, ਤੇ ਮੈਂ ਸਮਝਦਾ ਪੰਜਾਬ ਦੇ ਭਲੇ ਦੀ ਗੱਲ।
ਨਵਰੂਪ ਜੀ, ਜਿਸ ਤਰ੍ਹਾਂ ਬਾਜਵਾ ਸਾਹਿਬ, ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਤੇ ਸੁਖਪਾਲ ਸਿੰਘ ਖਹਿਰਾ ਸਾਹਿਬ, ਕਿਉਂਕਿ ਉਹਨਾਂ ਨੇ ਜਦੋਂ ਕਾਂਗਰਸ ਦੀ ਸਰਕਾਰ ਸੀ ਤਾਂ ਉਹਨਾਂ ਦੇ ਜਿਹੜੇ ਬਿਆਨ ਪੁਰਾਣੇ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਡੇ ਨੇ, ਉਹ ਕਹਿੰਦੇ ਨੇ ਕਿ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਕਿ ਇਹ ਨਸ਼ੇ ਦਾ ਸੁਦਾਗਰ ਹੈ, ਚਿੱਟੇ ਦਾ ਵਪਾਰੀ ਹੈ। ਪਰ ਹੁਣ ਉਹਨਾਂ ਦੇ ਹੱਕ ਦੇ ਵਿੱਚ ਆ ਜਾਣਾ, ਹੱਕ ਦੇ ਵਿੱਚ ਬਿਆਨ ਦੇ ਦੇਣੇ, ਕਿ ਇਹਨੂੰ ਕਿੱਦਾਂ ਦੇਖਦੇ ਜੋ?
ਵੇਖੋ ਸਰਦਾਰ ਸਾਹਿਬ, ਮੈਂ ਇਹੀ ਤੇ ਤੁਹਾਨੂੰ ਬੇਨਤੀ ਕੀਤੀ ਆ ਵੀ ਜਿਹੜੀ ਤੁਸੀਂ ਸਾਡੀ ਲੀਡਰਸ਼ਿਪ ਦੀ ਗੱਲ ਕੀਤੀ ਆ, ਉਹਨਾਂ ਨੇ ਇੱਕ ਜੋ ਲੋਕਾਂ ਦੀ ਆਵਾਜ਼ ਆ ਵੀ ਕਿਸੇ ਨਾਲ ਪਰਿਵਾਰ ਦੇ ਵਿੱਚ ਜਾ ਕੇ ਧੱਕਾ ਕਰਨਾ, ਉਹ ਮਾੜਾ ਵਾ। ਜਿਹੜੀ ਕਾਨੂੰਨ ਦੇ ਮੁਤਾਬਕ ਜਿਹੜੀ ਸਜ਼ਾ ਵਾ ਜਾਂ ਜਿਹੜਾ ਦੋਸ਼ੀ ਬੰਦਾ ਵਾ ਜਾਂ ਇਸ ਚੀਜ਼ ਦੇ ਵਿੱਚ ਇਨਵੋਲਵ ਆ, ਉਹਨੂੰ ਇੱਕ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਜਿਹੜਾ ਵਾ ਉਹਦੀ ਕਾਰਵਾਈ, ਉਹਦੀ ਇਨਕੁਆਇਰੀ ਜੋ ਹੁੰਦੀ ਆ, ਜੇ ਉਹ ਦੋਸ਼ ਉੱਤੇ ਸਾਬਤ ਹੁੰਦੇ ਆ, ਉਹ ਬਿਲਕੁਲ ਠੀਕ ਗੱਲ ਆ। ਜਿਹੜੀ ਸਾਡੀ ਤੁਸੀਂ ਗੱਲ ਲੀਡਰਸ਼ਿਪ ਦੀ ਕੀਤੀ ਆ, ਸਾਡੀ ਲੀਡਰਸ਼ਿਪ ਬੜੀ ਤਜਰਬੇਕਾਰ ਤੇ ਬੜੇ ਲੋਕ ਉਹਨਾਂ ਨੂੰ ਚੁਣਦੇ ਆ, ਬਹੁਤ ਜਿਹਨੂੰ ਕਹਿ ਦਿੰਦੇ ਆ ਬੜੀ ਸਿਆਣਪ ਆ ਉਹਨਾਂ ਦੇ ਵਿੱਚ। ਉਹਨਾਂ ਨੇ ਕੀ ਆਖਿਆ ਵਾ, ਮੈਂ ਤੁਹਾਨੂੰ ਇਹੀ ਪਹਿਲਾਂ ਬੇਨਤੀ ਕੀਤੀ ਆ, ਜੇ ਸਾਡੀ ਸਰਕਾਰ ਦੀ ਤੁਹਾਂ ਗੱਲ ਕੀਤੀ ਆ, ਉਦੋਂ ਜੋ ਬਣਦੀ ਕਾਨੂੰਨ, ਵੇਖੋ ਇੱਕ ਕਾਨੂੰਨ ਦਾ ਵੀ ਇੱਕ ਦਾਇਰਾ, ਕਾਨੂੰਨ 'ਚ ਰਹਿ ਕੇ ਕੰਮ ਕਰਨਾ ਪੈਂਦਾ। ਤੇ ਉਹ ਕਾਨੂੰਨ 'ਚ ਰਹਿ ਕੇ ਜੋ ਹੋਇਆ ਉਹ ਲੋਕਾਂ ਦੇ ਸਾਹਮਣੇ ਆ, ਚਾਹੇ ਕੋਈ ਵੀ ਹੋਵੇ। ਮੈਂ ਸਮਝਦਾ ਉਹ ਉਸ ਟਾਈਮ ਦੇ ਉੱਤੇ ਵੀ ਸਾਡੀ ਸਰਕਾਰ ਨੇ, ਜੇ ਮਜੀਠੀਆ ਸਾਹਿਬ ਦੀ ਗੱਲ ਕੀਤੀ ਤੇ ਸਾਡੀ ਸਰਕਾਰ, ਕਾਂਗਰਸ ਦੀ ਸਰਕਾਰ ਨੇ ਹੀ ਇਹ ਪਹਿਲ ਕੀਤੀ ਸੀ। ਵੇਖੋ, ਇਨਕੁਆਇਰੀ ਹੋਈ, ਪਰ ਜਦੋਂ ਕੋਈ ਸਾਬਤ ਚੀਜ਼ ਹੁੰਦੀ ਆ ਤੇ ਉਹਨੂੰ ਜਿਹੜਾ ਵਾ ਬਣਦੀ ਸਜ਼ਾ ਮਿਲਣੀ ਚਾਹੀਦੀ ਆ। ਤੇ ਜਦੋਂ ਹੁਣ ਜੇ ਕੁਝ ਸਾਬਤ ਹੁੰਦਾ ਵਾ ਤੇ ਮੈਂ ਸਮਝਦਾ ਇਹੋ ਜਿਹੀ ਰਾਜਨੀਤੀ ਚੋਂ ਕੀ ਲੈਣਾ, ਜਿਹੜਾ ਕੰਮ ਹੀ ਇਹੋ ਜਿਹੇ ਦੁਨੀਆ ਦੇ ਜਿਹੜੇ ਭਲਾਈ ਦੇ, ਆਪਾਂ ਭਲਾਈ ਲਈ, ਲੋਕ ਭਲਾਈ ਲਈ ਆਪਾਂ ਇਹ ਕੰਮ ਕਰਦੇ ਆ, ਤੇ ਜੇ ਆਪਾਂ ਹੀ ਲੋਕਾਂ ਨੂੰ ਦੇ ਚੁਣੇ ਹੋਏ ਨੁਮਾਇੰਦੇ ਇਹੋ ਜਿਹੇ ਕੰਮ ਕਰਨਗੇ ਮਜੀਠੀਆ ਸਾਹਿਬ ਵਰਗੇ, ਤੇ ਫਿਰ ਲੋਕ ਇਹੋ ਜਿਹੇ ਬੰਦਿਆਂ ਨੂੰ ਨਕਾਰ ਦੇਣਗੇ ਅਗਲੇ ਸਮੇਂ 'ਚ।
ਨਵਰੂਪ ਜੀ, ਜਿਸ ਤਰ੍ਹਾਂ ਤੁਹਾਡੀ ਸਰਕਾਰ ਸੀ, ਕੈਪਟਨ ਦੀ ਸਰਕਾਰ ਸੀ, ਤਾਂ ਨਸ਼ੇ ਨੂੰ ਲੈ ਕੇ ਚੋਣ ਲੜੀ ਜਾਂਦੀ ਹੈ। ਜਿਹੜੀਆਂ ਵੀ ਸਰਕਾਰਾਂ ਆਉਂਦੀਆਂ, ਨਸ਼ੇ ਨੂੰ ਮੁੱਦਾ ਬਣਾ ਕੇ ਇਲੈਕਸ਼ਨ ਲੜਦੀਆਂ ਨੇ, ਬੇਅਦਬੀ ਦੇ ਤੇ ਰਾਜਨੀਤੀ ਕੀਤੀ ਜਾਂਦੀ ਹੈ। ਇੱਥੋਂ ਤੱਕ ਤੇ ਕੈਪਟਨ ਸਾਹਿਬ ਨੇ ਸਹੁੰ ਤੱਕ ਵੀ ਖਾ ਲਈ ਸੀ, ਗੁਟਕਾ ਹੱਥ ਦੇ ਵਿੱਚ, ਗੁਟਕਾ ਸਾਹਿਬ ਹੱਥ 'ਚ ਫੜ ਕੇ ਕਿ ਅਸੀਂ ਜਿਹੜਾ ਨਸ਼ੇ ਦਾ ਉਹ ਲੱਕ ਤੋੜ ਦਾਂਗੇ, ਨਸ਼ਾ ਖਤਮ ਕਰ ਦਾਂਗੇ। ਪਰ ਉਹ ਨਸ਼ਾ ਦਾ ਲੱਕ ਤੋੜਨ ਦੀ ਬਜਾਏ ਉਹਨਾਂ ਨੇ ਤੇ ਘਰੋਂ ਨਾ ਬਾਹਰ ਨਿਕਲੇ, ਆਪਣੇ ਮਹਿਲ ਚੋਂ ਨਹੀਂ ਬਾਹਰ ਨਿਕਲੇ ਤੇ ਜਿਹੜਾ ਨਸ਼ਾ ਸੀ ਉਹ ਹੋਰ ਵੱਧ ਗਿਆ। ਉਸੇ ਤਰ੍ਹਾਂ ਆਮ ਆਦਮੀ ਪਾਰਟੀ ਆਉਂਦੀ ਆ, ਇਹਨਾਂ ਨੇ ਵੀ ਕਿਹਾ ਕਿ ਅਸੀਂ ਕੁਝ ਸਮੇਂ ਦੇ ਵਿੱਚ ਜਿਹੜਾ ਨਸ਼ਾ ਉਹ ਖਤਮ ਕਰ ਦਾਂਗੇ, ਨਸ਼ੇ ਦਾ ਵੀ ਲੱਕ ਤੋੜ ਦਾਂਗੇ। ਪਰ 3 ਸਾਲ ਬੀਤਣ ਦੇ ਬਾਅਦ ਵੀ ਜਿਹੜਾ ਨਸ਼ਾ ਏ ਉਹ ਮਤਲਬ ਨਹੀਂ ਖਤਮ ਹੋਇਆ। ਕਿ ਉਹਨਾਂ ਨੇ ਹੁਣ ਇੱਕ ਵੱਡੀ ਕਾਰਵਾਈ ਕੀਤੀ ਏ, ਲੋਕਾਂ ਦੇ ਘਰ ਤੋੜੇ ਜਾ ਰਹੇ ਨੇ ਜਿਹੜੇ ਨਸ਼ਾ ਵੇਚਦੇ ਨੇ, ਪੀਲਾ ਪੰਜਾ ਚੱਲਦਾ ਪਿਆ ਏ ਕਿ ਪਰਿਵਾਰ ਦੇ ਵਿੱਚੋਂ ਇੱਕ ਮੈਂਬਰ ਮਾੜਾ ਹੈ, ਇੱਕ ਮੈਂਬਰ ਕਰਦਾ ਏ ਇਹੋ ਜਿਹੇ ਕੰਮ, ਕਿ ਸਾਰੇ ਘਰ ਦੇ ਜੀਆਂ ਤੋਂ ਛੱਤ ਖੋਹ ਲੈਣੀ, ਕੀ ਇਹ ਜਾਇਜ਼ ਹੈ?
ਵੇਖੋ ਬਾਬਾ ਜੀ, ਗੱਲ ਕੀ ਆ, ਮੈਂ ਸਮਝਦਾ ਵੀ ਜਿਹੜੇ ਵੱਡੇ, ਜਿਹੜੇ ਕੋਈ ਇਹ ਕੰਮ ਕਰਨ ਵਾਲੇ ਮਗਰਮੱਛ ਨੇ, ਵੱਡੇ ਕੋਈ ਦੋਸ਼ੀ ਨੇ, ਉਹ ਹਲੇ ਖੁੱਲ੍ਹੇਆਮ ਘੁੰਮਦੇ ਆ। ਜੇ ਮੰਨ ਲਓ ਕੋਈ ਛੋਟਾ, ਜਿਹਦੇ ਤੇ ਕੋਈ, ਜਿਹਦੇ ਪਰਿਵਾਰ ਦੀ ਤੁਸੀਂ ਗੱਲ ਕਹਿੰਦੇ ਜੇ, ਉਹ ਛੋਟੇ ਮੋਟੇ ਕੋਈ ਲਾ ਲਓ ਜਿਹੜੇ ਕੰਮ ਕਰਦੇ, ਬਹੁਤ ਗਲਤ ਕੰਮ ਆ, ਉਹਨਾਂ ਨੂੰ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਸਜ਼ਾ ਦੇਣੀ ਚਾਹੀਦੀ ਆ। ਜਿਹੜਾ ਕਿਸੇ ਦਾ ਘਰ ਢਾਉਣਾ, ਜਿਹਤੇ ਕੋਈ ਸਾਬਤ ਹੁੰਦਾ ਵਾ, ਜਿਹਦੇ ਤੇ, ਜਿਹਨੇ ਕੋਈ ਜਵਾਨੀ ਦਾ ਘਾਣ ਕੀਤਾ ਵਾ, ਜਿਹਨੇ ਇਹੋ ਜਿਹੇ ਕੰਮ ਕੀਤੇ ਆ, ਉਹ ਬਿਲਕੁਲ ਜਾਇਜ਼ ਵੀ ਆ। ਤੇ ਜਿਹੜਾ ਕੋਈ ਛੋਟੇ ਮੋਟੇ ਵਿਚਾਰੇ ਗਰੀਬ ਤਬਕੇ ਦੇ ਲੋਕ ਜਿਨ੍ਹਾਂ ਦੇ ਨਾਲ ਮੰਨ ਲਓ ਧੱਕਾ ਵੀ ਕਰਨਾ, ਉਹ ਵੀ ਮਾੜਾ।
ਨਵਰੂਪ ਜੀ, ਆਪਾਂ ਗੱਲ ਕਰਦੇ ਹਾਂ ਤਰਨਤਾਰਨ ਹਲਕੇ ਦੀ ਕਿ ਇੱਥੋਂ ਦੇ ਜਿਹੜੇ ਵਿਧਾਇਕ ਸੀ ਡਾਕਟਰ ਕਸ਼ਮੀਰ ਸਿੰਘ ਸੋਹਲ, ਪਿਛਲੇ ਕੁਝ ਦਿਨਾਂ ਦੇ ਵਿੱਚ ਉਹਨਾਂ ਦੀ ਡੈਥ ਹੋ ਜਾਂਦੀ ਹੈ, ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਜਾਂਦੇ ਨੇ। ਪਰ ਉਹਨਾਂ ਦੇ ਅਕਾਲ ਚਲਾਣੇ ਤੋਂ ਬਾਅਦ ਹੀ ਆਮ ਆਦਮੀ ਦੇ ਜਿਹੜੇ ਕਈ ਇਹੋ ਜਿਹੇ ਆਗੂ ਨੇ, ਕਈ ਜਿਹੜੇ ਲੀਡਰ ਨੇ, ਉਹਨਾਂ ਦੀਆਂ ਜਿਹੜੀਆਂ ਸੋਸ਼ਲ ਮੀਡੀਆ ਤੇ ਪੋਸਟਾਂ ਘੁੰਮਦੀਆਂ ਨੇ ਟਿਕਟ ਨੂੰ ਲੈ ਕੇ, ਅਜੇ ਤਾਂ ਉਹਨਾਂ ਦਾ ਸਿਵਾ ਵੀ ਨਹੀਂ ਠੰਡਾ ਹੋਇਆ, ਭੋਗ ਤਾਂ ਅੰਤਿਮ ਅਰਦਾਸ ਵੀ ਨਹੀਂ ਹੋਈ, ਤਾਂ ਉਹਨਾਂ ਦੇ ਲੀਡਰਾਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਅਕਸਰ ਹੀ ਇੱਕ ਗੱਲ ਸੁਣਨ ਨੂੰ ਜਿਹੜਾ ਲੋਕ ਤੱਤ ਮਿਲਦਾ ਏ, ਦੁਸ਼ਮਣ ਮਰੇ ਤਾਂ ਖੁਸ਼ੀ ਨਾ ਕਰੀਏ, ਆਖਰ ਸੱਜਣਾ ਨੇ ਵੀ ਮਰ ਜਾਣਾ। ਤੇ ਉਹਨਾਂ ਦੇ ਲੀਡਰ ਹੀ ਜਿਹੜੇ ਆ, ਉਹਨਾਂ ਦੇ ਜਿਹੜੇ ਆਗੂ ਆ, ਉਹ ਖੁਸ਼ੀ ਦੇ ਵਿੱਚ ਝੂਮਦੇ ਹਨ ਤੇ ਟਿਕਟ ਦੇ ਦਾਅਵੇਦਾਰੀ ਠੋਕਦੇ ਪਏ ਨੇ। ਕਿ ਇਸ ਸਮੇਂ ਦੇ ਵਿੱਚ ਭੋਗ ਤੋਂ ਪਹਿਲਾਂ, ਅੰਤਿਮ ਅਰਦਾਸ ਤੋਂ ਪਹਿਲਾਂ ਕੀ ਦਾਅਵੇਦਾਰੀ ਠੋਕਣੀ ਜਾਇਜ਼ ਹੈ?
ਮੈਂ ਸਮਝਦਾ ਜੀ, ਜਿਹੜਾ MLA ਸਾਹਿਬ ਦਾ ਜਾਣਾ ਬੜਾ ਵੱਡਾ ਘਾਟਾ ਪਿਆ ਸਾਡੇ ਇਲਾਕੇ ਨੂੰ। ਇਹੋ ਜਿਹੇ ਇਨਸਾਨ ਜਿਹੜੇ ਲੋਕਾਂ ਦੀ ਸੇਵਾ ਕਰਦੇ ਸੀ, ਲੋਕਾਂ 'ਚ ਵਿਚਰਦੇ ਸੀ, ਤੇ ਉਹਨਾਂ ਨੂੰ ਇਹੋ ਜਿਹਾ ਦੁੱਖ ਜਿਹੜਾ ਲੱਗ ਗਿਆ ਕਿ ਉਹ ਦੁਨੀਆ ਤੋਂ ਚਲੇ ਗਏ। ਬਹੁਤ ਜ਼ਿਆਦਾ ਇਹ ਸੋਗ ਦੀ ਲਹਿਰ ਆ ਹਲਕੇ ਦੇ ਵਿੱਚ। ਇਸ ਟਾਈਮ ਦੇ ਉੱਤੇ ਜਿਹੜਾ ਕੋਈ ਸਮਝਦਾਰ ਬੰਦਾ ਵਾ, ਉਹ ਨਹੀਂ ਇਹ ਗੱਲ ਕਰਦਾ ਕਿ ਮੈਂ ਕੋਈ ਫਲਾਨੀ ਗੱਲ ਜਾਂ ਟਿਕਟ ਦੀ ਜਾਂ ਕੋਈ ਕਿਸੇ ਪਾਰਟੀ ਦਾ ਬੰਦਾ ਨਹੀਂ, ਜਿਹੜਾ ਸਮਝਦਾਰ ਬੰਦਾ ਉਹ ਇਹੋ ਜਿਹੀ ਗੱਲ ਨਹੀਂ ਕਰਦਾ। ਚਲੋ, ਜਿਹੜੇ ਬੰਦੇ ਇਹ ਗੱਲਾਂ ਕਰਦੇ ਨੇ, ਉਹਨਾਂ ਨੂੰ ਇਹ ਸਮਝਣਾ ਚਾਹੀਦਾ, ਹਰੇਕ ਨੇ ਦੁਨੀਆ ਤੋਂ ਜਾਣਾ, ਸਾਰਿਆਂ ਨੇ ਬੈਠੇ ਨਹੀਂ ਰਹਿਣਾ। ਤੇ ਉਹਨਾਂ ਨੂੰ ਵੀ ਆਪਣਾ ਜਿਹੜਾ ਵਾ, ਸੰਗਤ ਤੇ ਸਾਰਾ ਕੁਝ ਵੇਂਹਦੀ ਆ, ਲੋਕ ਤੇ ਸਭ ਕੁਝ ਵੇਂਹਦੇ ਹੀ ਆ ਨਾ। ਜੇ ਮੰਨ ਲਓ ਮੈਂ ਕੋਈ ਗੱਲ ਕਰਦਾ, ਮੇਰੇ ਵਾਸਤੇ ਵੀ ਸੰਗਤ ਬੈਠੀ ਆ, ਮੇਰੇ ਉੱਪਰ ਆ ਸੰਗਤ ਦਾ, ਸੰਗਤ ਦਾ ਆਸ਼ੀਰਵਾਦ ਆ ਤੇ ਅਸੀਂ ਤੁਰੇ ਫਿਰਦੇ ਆ। ਜੇ ਸੰਗਤ ਨੇ ਆਸ਼ੀਰਵਾਦ ਹੀ ਚੁੱਕ ਲਿਆ ਤੇ ਅਸੀਂ ਕਾਹਦੇ ਜੋਗੇ ਆ? ਮਤਲਬ ਐਸੀ ਕੋਈ ਗੱਲ ਨਹੀਂ ਕਿ ਸਮਝਣਾ ਚਾਹੀਦਾ ਵਾ, ਇਹੋ ਜਿਹੇ ਕੰਮ ਜਿਹੜੇ ਮਗਰੋਂ ਵੀ ਹੋ ਸਕਦੇ ਆ, ਜਦੋਂ ਹਲੇ ਬੜਾ ਲੰਮਾ ਸਮਾਂ ਪਿਆ, ਚੋਣ ਪਤਾ ਨਹੀਂ ਕਦੋਂ ਅਨਾਉਂਸ ਹੋਣੀ ਆ, ਕੀ ਹੋਣਾ ਵਾ। ਇਹਦੇ ਇੱਕ ਇਲਾਕੇ ਨੂੰ ਬਹੁਤ ਵੱਡਾ ਘਾਟਾ ਪੈ ਗਿਆ ਇਸ ਟਾਈਮ ਦੇ ਉੱਤੇ, ਕਿਉਂਕਿ ਹਲਕੇ ਦੀ ਮਾਂ ਹੀ ਚਲੇ ਜਾਣਾ ਬਹੁਤ ਵੱਡਾ ਘਾਟਾ ਹੁੰਦਾ। ਜਿੱਥੇ ਵਿਕਾਸ ਦੇ ਕੰਮ ਰੁਕ ਜਾਂਦੇ, ਉੱਥੇ ਆਮ ਜਿਹੜੇ ਲੋਕਾਂ ਦੇ ਕੰਮ ਆ, ਉਹਨਾਂ ਤੇ ਵੀ ਜਿਹੜਾ ਵਾ ਇੱਕ ਰੋਕ ਲੱਗ ਜਾਂਦੀ।
ਨਵਰੂਪ ਜੀ, ਜਿਸ ਤਰ੍ਹਾਂ ਤੁਹਾਡੀ ਸਰਕਾਰ ਦੇ ਵਿੱਚ ਵੀ ਤੇ ਅਕਾਲੀਆਂ ਦੀ ਸਰਕਾਰ ਦੇ ਵਿੱਚ 12 ਸਾਲ ਬਾਅਦ ਜਿਹੜੀ ਨਗਰ ਨਿਗਮ ਦੀ ਚੋਣ ਹੁੰਦੀ ਏ, ਨਗਰ ਨਿਗਮ ਦੀ ਚੋਣ ਹੋ ਕੇ ਜਿਹੜੀ ਆ ਪ੍ਰਧਾਨਗੀ ਨੂੰ ਲੈ ਕੇ ਅਜੇ ਤੱਕ ਅੜਿੱਕਾ ਬਣਿਆ ਹੋਇਆ ਏ, ਅਜੇ ਤੱਕ ਪ੍ਰਧਾਨ ਨਹੀਂ ਮਿਲਿਆ। 12 ਸਾਲਾਂ ਬਾਅਦ ਚੋਣ ਤੇ ਹੋਈ ਆ, ਪਰ ਅਜੇ ਤੱਕ ਜਿਹੜਾ ਪ੍ਰਧਾਨ ਨਹੀਂ ਮਿਲਿਆ। ਜੇ ਆਪਾਂ ਗੱਲ ਕਰੀਏ ਕਿ ਇਹ ਜਿਹੜਾ ਤਰਨਤਾਰਨ ਹਲਕਾ ਹੈ, ਪੰਥਕ ਹਲਕਾ ਹੈ, ਤੇ ਜੇ ਆਪਾਂ ਐਮਪੀ ਦੀ ਗੱਲ ਕਰੀਏ, ਅੰਮ੍ਰਿਤਪਾਲ ਸਿੰਘ ਐਮਪੀ, ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ। ਨਾ ਤੇ ਇਸ ਜਿਹੜਾ ਲੋਕ ਸਭਾ ਹਲਕਾ ਹੈ, ਨਾ ਤੇ ਐਮਪੀ ਹੈਗਾ ਏ, ਨਾ ਹੀ ਵਿਧਾਇਕ ਹੈਗਾ ਏ, ਤੇ ਨਾ ਹੀ ਜਿਹੜਾ ਨਗਰ ਨਿਗਮ ਦਾ ਜਿਹੜਾ ਪ੍ਰਧਾਨ ਹੁੰਦਾ ਉਹ ਹੈਗਾ ਏ। ਤੇ ਵਿਕਾਸ ਕਿੱਦਾਂ ਹੋਵੇਗਾ? ਇਹ ਤਾਂ ਜਿੱਦਾਂ ਇੱਕ ਕਹਿ ਲਈਏ, ਜਿੱਦਾਂ ਘਰ ਨਹੀਂ ਕੋਈ ਖਾਲੀ ਹੋ ਜਾਂਦਾ, ਤੇ ਉਹ ਮਤਲਬ ਛੱਡ ਕੇ ਸਾਰੇ ਦਾ ਸਾਰਾ ਪਰਿਵਾਰ ਚੱਲ ਜਾਂਦਾ ਤੇ ਉਸ ਘਰ ਦੇ ਵਿੱਚ ਬਾਅਦ ਚ ਘਾਹ ਬੂਟੀਆਂ ਉੱਗ ਜਾਂਦੀਆਂ ਨੇ। ਅਗਰ ਜੇ ਸਮੇਂ ਸਿਰ ਉਸ ਘਰ ਨੂੰ ਆਪਾਂ ਸਾਫ਼ ਨਾ ਕਰਾਂਗੇ, ਸਫਾਈ ਨਾ ਕਰਾਂਗੇ, ਤਾਂ ਗੰਦਗੀ ਪੈ ਜਾਂਦੀ ਹੈ। ਉਸੇ ਤਰ੍ਹਾਂ ਜਿਹੜਾ ਇਹ ਹਲਕਾ ਹੈ, ਇਹ ਜਿਹੜਾ ਖਾਲੀ ਹੋ ਚੁੱਕਾ ਹੈ, ਜੇ ਅਗਰ ਸਮੇਂ ਸਿਰ ਚੋਣ ਨਹੀਂ ਹੁੰਦੀ, ਜਿਮਨੀ ਚੋਣ ਨਹੀਂ ਹੁੰਦੀ ਜਾਂ ਸਮੇਂ ਸਿਰ ਪ੍ਰਧਾਨ ਨਹੀਂ ਮਿਲਦਾ, ਤੇ ਜਿਹੜੇ ਵਿਕਾਸ ਦੇ ਕੰਮ ਹੈ ਉਹ ਤੇ ਰੁਕ ਜਾਣਗੇ, ਤਾਂ ਵਿਕਾਸ ਹੋਊਗਾ ਨਾ, ਤੇ ਫਿਰ ਇੱਥੋਂ ਦੇ ਲੋਕ ਫਿਰ ਕਿੱਧਰ ਨੂੰ ਜਾਣਗੇ?
ਵੇਖੋ ਜੀ, ਇਹ ਤੇ ਜਿਹੜੀ ਹੁਣ ਗੱਲ ਮਾਲਕ ਦਾ ਜੋ ਹੁਕਮ ਹੋਇਆ ਤੇ ਵਿਧਾਇਕ ਸਾਹਿਬ ਦਾ ਚਲੇ ਜਾਣਾ, ਇਹ ਤੇ ਇੱਕ ਆਪਣੇ ਕਿਸੇ ਦੇ ਵੱਸ ਦੀ ਗੱਲ ਨਹੀਂ। ਤੇ ਮੈਂ ਸਮਝਦਾ ਜਿਹੜੀ ਐਮਪੀ ਸਾਹਿਬ ਦੀ ਗੱਲ ਆ, ਉਹ ਵੀ ਸੰਗਤ ਨੇ ਉਹਨਾਂ ਨੂੰ ਚੁਣਿਆ ਤੇ ਸੰਗਤ ਨੇ ਫਤਵਾ ਦਿੱਤਾ, ਜੋ ਅਸੀਂ ਸਿਰ ਮੱਥੇ ਪ੍ਰਵਾਨ ਕੀਤਾ। ਤੇ ਜਿਹੜਾ ਐਮਪੀ ਸਾਹਿਬ ਦੀ ਜਿਹੜੀ ਸਮੁੱਚੀ ਟੀਮ, ਜਿਨ੍ਹਾਂ ਨੇ ਮਿਹਨਤਾਂ ਕੀਤੀਆਂ, ਜਿਨ੍ਹਾਂ ਨੇ ਉਹਨਾਂ ਨੂੰ ਬਣਾਇਆ, ਚਲੋ ਉਹਨਾਂ ਨੂੰ ਕੰਮ ਕਰਨੇ ਚਾਹੀਦੇ ਲੋਕ ਸਭਾ ਹਲਕੇ ਦੇ ਵਿੱਚ, ਲੋਕਾਂ ਦੀਆਂ ਮੁਸ਼ਕਲਾਂ ਵੀ ਕੰਮ ਹੱਲ ਕਰਨੇ ਚਾਹੀਦੇ ਆ। ਮੈਂ ਸਮਝਦਾ ਵੀ ਇਹ ਬਦਕਿਸਮਤੀ ਦੀ ਗੱਲ ਆ ਕਿ ਸਾਡਾ ਜਿਹੜਾ ਹਲਕਾ ਵਾ ਵੀ ਇੱਕ ਜਿਹੜੀ ਤੁਸੀਂ ਪ੍ਰਧਾਨਗੀ ਦੀ ਗੱਲ ਕੀਤੀ ਆ, ਨਗਰ ਕੌਂਸਲ ਦੀਆਂ ਚੋਣਾਂ ਹੋਈਆਂ, ਸਤਿਕਾਰਯੋਗ ਐਮਸੀ ਸਾਹਿਬਾਨ ਜਿਹੜੇ ਸੰਗਤ ਨੇ ਚੁਣੇ ਆ, ਉਹਨਾਂ ਨੂੰ ਜ਼ਿੰਮੇਵਾਰੀਆਂ ਸਮੇਂ ਸਿਰ ਮਿਲਣੀਆਂ ਚਾਹੀਦੀਆਂ ਸੀ। ਪ੍ਰਧਾਨ ਸ਼ਹਿਰ ਦਾ ਬਣਦਾ, ਕੋਈ ਲੋਕਾਂ ਦੇ ਵਿਕਾਸ ਦੇ ਕੰਮ ਹੁੰਦੇ, ਪਰ ਮੈਂ ਸਮਝਦਾ ਉਹਦੇ ਪਿੱਛੇ ਜਿਹੜਾ ਵਿਧਾਇਕ ਸਾਹਿਬ ਦਾ ਕੁਝ ਸਿਹਤ ਪੱਖੋਂ ਕਮਜ਼ੋਰ ਹੋਣਾ, ਇਹ ਤੇ ਵਾਹਿਗੁਰੂ ਦੇ ਵੱਸ ਆ ਨਾ ਸਾਰਾ ਕੁਝ, ਇਹ ਵੀ ਗੱਲ ਹੋ ਸਕਦੀ ਹੈ। ਬਾਕੀ ਮੈਂ ਸਮਝਦਾ ਕੁਝ ਧੜੇਬਾਜ਼ੀਆਂ ਦੇ ਕਾਰਨ ਵੀ ਹੋ ਸਕਦੇ ਆ। ਧੜੇਬਾਜ਼ੀਆਂ ਜਿਹੜੀਆਂ ਲੋਕਾਂ ਦਾ ਨੁਕਸਾਨ ਕਰਦੀਆਂ, ਆਮ ਪਬਲਿਕ ਦਾ ਨੁਕਸਾਨ ਕਰਦੀਆਂ, ਇਹੋ ਜਿਹੇ ਕੰਮ ਨਹੀਂ ਚਾਹੀਦੇ। ਪ੍ਰਧਾਨ ਦੀ ਕੁਰਸੀ ਤੇ ਪ੍ਰਧਾਨ ਜੇ ਨਗਰ ਕੌਂਸਲ ਦਾ ਬੈਠਾ, ਉਹ ਸਮੁੱਚੀ ਕੋਈ ਟੀਮ ਬੈਠੀ ਹੋਊਗੀ ਇਹਨਾਂ ਦੀ, ਜਿਹਦੇ ਵਿੱਚ ਮੈਂ ਸਮਝਦਾ ਕੋਈ ਐਸਸੀ ਭਰਾ ਵੀ ਹੋਣ, ਬੀਸੀ ਭਰਾ ਵੀ ਹੋਣ, ਜਨਰਲ ਭਰਾ ਵੀ ਹੋਣ, ਇੱਕ ਬੜੀ ਵਧੀਆ ਜਿਹੀ ਟੀਮ ਇੱਕ ਖੜ੍ਹੀ ਕੀਤੀ ਜਾਵੇ ਆਉਣ ਵਾਲੇ ਸਮੇਂ ਦੇ ਵਿੱਚ ਵੀ, ਤੇ ਸ਼ਹਿਰ ਦੇ ਵਿਕਾਸ ਨੂੰ ਜਿਹੜੀ ਆ ਪਹਿਲ ਦਿੱਤੀ ਜਾਵੇ, ਲੋਕਾਂ ਦੇ ਕੰਮਕਾਰ ਹੋਣ।
ਜਿਸ ਤਰ੍ਹਾਂ ਮੌਜੂਦਾ ਸਰਕਾਰ ਹੈ, ਮੌਜੂਦਾ ਸਰਕਾਰ ਦੇ ਜਿਹੜੇ ਕਈ ਆਗੂ ਨੇ, ਉਹਨਾਂ ਨੇ ਤਾਂ ਆਪਣੀ ਜਿਹੜੀ ਦਾਅਵੇਦਾਰੀ ਹੈ ਠੋਕ ਦਿੱਤੀ ਹੈ, ਸੋਸ਼ਲ ਮੀਡੀਆ ਤੇ ਉਹਨਾਂ ਦੀਆਂ ਪੋਸਟਾਂ ਵੀ ਚੱਲਦੀਆਂ ਪਈਆਂ ਨੇ। ਉਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਨੇ ਵੀ ਜਿਹੜੀ ਦਾਅਵੇਦਾਰੀ ਠੋਕ ਦਿੱਤੀ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਮਾਤਾ ਜੀ ਆ, ਉਹ ਚੋਣ ਲੜ ਸਕਦੇ ਨੇ। ਕਿ ਕਾਂਗਰਸ ਵੱਲੋਂ ਕੌਣ ਆ ਸਕਦਾ ਹੈ, ਕਿਹੜਾ ਚਿਹਰਾ ਜਿਹੜਾ ਹੈ ਉਹ ਜਿਹੜੀ ਜਿਮਨੀ ਚੋਣ ਲੜ ਸਕਦਾ ਹੈ?
ਵੇਖੋ ਜੀ, ਸਭ ਤੋਂ ਪਹਿਲਾਂ ਤੇ ਮੈਂ ਸਮਝਦਾ ਕਿ ਜਿਹੜਾ ਹੱਲੇ ਜਲਦਬਾਜ਼ੀ ਨਹੀਂ ਕਰਨੀ ਚਾਹੀਦੀ। ਹੱਲੇ ਡਾਕਟਰ ਸਾਹਿਬ ਦੇ ਭੋਗ ਤੋਂ ਬਾਅਦ ਥੋੜ੍ਹੀ ਬਹੁਤੀ ਕੋਈ ਗੱਲ ਹੁੰਦੀ ਆ, ਜਾਂ ਹੱਲੇ ਚੋਣ ਦੇ ਵਿੱਚ ਕਿੰਨਾ ਸਮਾਂ ਪਿਆ ਵਾ, ਬੜਾ ਲੰਮੇ ਸਮੇਂ ਦੀ ਗੱਲ ਆ। ਬਾਕੀ ਪਾਰਟੀਆਂ ਦੇ ਅੰਦਰੂਨੀ ਮਸਲੇ ਆ, ਜੇ ਮੰਨ ਲਓ ਕੋਈ ਆਪਦਾ ਉਹ ਪਾਰਟੀ ਦਾ ਕੋਈ ਕੈਂਡੀਡੇਟ ਦਿੰਦੇ ਆ, ਉਹਨਾਂ ਦਾ ਇੱਕ ਆਪਣੀ ਸਿਸਟਮ ਆ, ਆਪਣਾ ਸੋਚ ਆ। ਮੈਂ ਆਪਣੀ ਪਾਰਟੀ ਦੀ ਗੱਲ ਕਰ ਸਕਦਾ ਵੀ ਮੇਰੀ ਜਿਹੜੀ ਕਾਂਗਰਸ ਦੀ ਹਾਈ ਕਮਾਂਡ ਆ, ਜੋ ਉਹਨਾਂ ਨੂੰ ਚੰਗਾ ਲੱਗਾ, ਜੋ ਲੋਕਾਂ ਦੇ ਵਿੱਚ ਇੱਕ ਆਪਾਂ ਕਹਿ ਸਕਦੇ ਹਾਂ ਕੋਈ ਸੇਵਾ ਭਾਵਨਾ ਵਾਲਾ, ਜੋ ਲੋਕਾਂ ਲਈ ਜਿਹਨੂੰ ਲੋਕ ਚਾਹੁੰਦੇ ਹੋਏ, ਜਿਹਨੂੰ ਨੌਜਵਾਨ ਵਰਗ ਚਾਹੁੰਦਾ ਆ ਜਾਂ ਕਿਸਾਨ ਮਜ਼ਦੂਰ ਚਾਹੁੰਦੇ ਹੋਏ, ਛੋਟੇ ਵਪਾਰੀ ਚਾਹੁੰਦੇ ਹੋਏ, ਕੋਈ ਜਿਹੜਾ ਹਲਕੇ ਦੀ ਕਮਾਂਡ ਸਾਂਭ ਸਕਦਾ ਹੋਇਆ, ਉਹ ਬੜੇ ਚੰਗੇ ਚਿਹਰੇ ਨੂੰ ਹੀ ਪਾਰਟੀ ਜ਼ਿੰਮੇਵਾਰੀ ਜਿਹੜੀ ਆ ਦਊਗੀ, ਪਰ ਉਹ ਫੈਸਲਾ ਪਾਰਟੀ ਹਾਈ ਕਮਾਂਡ ਦਾ।
ਨਵਰੂਪ ਜੀ, ਜਿਸ ਤਰ੍ਹਾਂ ਤੁਸੀਂ 20 ਸਾਲ ਤੋਂ ਪਲੱਸ ਹੀ ਹੋ ਗਿਆ ਨਾ ਤੁਸੀਂ ਪਾਰਟੀ ਦੀ ਸੇਵਾ ਕਰਦੇ ਪਏ ਜੋ, ਲੋਕਾਂ ਦੀ ਸੇਵਾ ਕਰਦੇ ਪਏ ਜੋ, ਹਲਕੇ ਦੇ ਵਿੱਚ ਵਿਚਰਦੇ ਜੋ, ਅਗਰ ਜੇ ਪਾਰਟੀ ਹਾਈ ਕਮਾਂਡ ਤੁਹਾਡੇ ਤੇ ਭਰੋਸਾ ਜਤਾਉਂਦੀ ਹੈ, ਤੁਹਾਨੂੰ ਟਿਕਟ ਦੇ ਨਾਲ ਨਵਾਜਿਆ ਜਾਂਦਾ ਹੈ, ਤਾਂ ਹਲਕਾ ਵਾਸੀਆਂ ਨੂੰ ਕਿੱਦਾਂ ਭਰੋਸੇ ਦੇ ਵਿੱਚ ਲਓਗੇ?
ਵੇਖੋ ਜੀ, ਮੈਂ ਹਮੇਸ਼ਾ ਹੀ ਇਹ ਗੱਲ ਕਹਿੰਦਾ ਕਿ ਮੈਂ ਕਾਂਗਰਸ ਪਾਰਟੀ ਦਾ ਜਿੱਥੇ ਛੋਟਾ ਸਿਪਾਹੀ ਆ, ਮੇਰੇ ਤੋਂ ਬਹੁਤ ਸਤਿਕਾਰਯੋਗ ਵੱਡੇ ਭਰਾ ਨੇ। ਜੇ ਮੈਨੂੰ ਪਾਰਟੀ ਜੋ ਵੀ ਜ਼ਿੰਮੇਵਾਰੀ ਮੇਰੇ ਮਾਣਯੋਗ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਹਿਬ ਔਰ ਮੇਰੇ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ ਤੇ ਮੇਰੀ ਸਮੁੱਚੀ ਲੀਡਰਸ਼ਿਪ ਬੈਠੀ ਆ, ਜੇ ਕੋਈ ਮੇਰੇ ਮੋਢਿਆਂ ਤੇ ਕੋਈ ਜ਼ਿੰਮੇਵਾਰੀ ਪਾਉਂਦੀ ਆ, ਮੈਂ ਆਪਣੀ ਜ਼ਿੰਮੇਵਾਰੀ, ਸਭ ਤੋਂ ਪਹਿਲਾਂ ਮੇਰੀ ਸੰਗਤ ਆ, ਸੰਗਤ ਦਾ ਜੋ ਹੁਕਮ ਹੋਇਆ, ਉਹ ਮੇਰੇ ਸਿਰ ਮੱਥੇ ਆ।
ਠੀਕ ਹੈ।
ਜੋ ਮੈਨੂੰ ਸੰਗਤ ਹੁਕਮ ਲਾਊਗੀ, ਮੇਰੀ ਹਾਈ ਕਮਾਂਡ ਮੈਨੂੰ ਕੋਈ ਜ਼ਿੰਮੇਵਾਰੀ ਲਾਊਗੀ ਤੇ ਮੈਂ ਨਿਭਾਊਂਗਾ। ਪਰ ਇਸ ਵਕਤ ਤੇ ਜਿਹਨੂੰ ਵੀ ਪਾਰਟੀ ਟਿਕਟ ਦੀ ਗੱਲ ਕਰੂਗੀ, ਜਿਹਨੂੰ ਵੀ ਪਾਰਟੀ ਟਿਕਟ ਦਊਗੀ, ਮੈਂ ਇੱਕ ਛੋਟਾ ਵਰਕਰ ਹੋਣ ਦੇ ਨਾਤੇ ਉਹਦੇ ਲਈ ਰਾਤ ਦਿਨ ਮੇਰੀ ਟੀਮ ਸਾਰੀ ਇੱਕ ਰਾਤ ਦਿਨ ਇੱਕ ਕਰ ਦਿਆਂਗੇ ਤੇ ਪਾਰਟੀ ਦੀ ਸੀਟ ਜਿੱਤ ਕੇ ਤਰਨਤਾਰਨ ਸਾਹਿਬ ਦੀ ਇਹ ਜਿੱਤ ਕੇ ਝੋਲੀ ਪਾਰਟੀ ਹਾਈ ਕਮਾਂਡ ਦੀ ਪਾਵਾਂਗੇ।
ਨਵਰੂਪ ਜੀ, ਜਿਸ ਤਰ੍ਹਾਂ ਲੁਧਿਆਣੇ ਦੇ ਵਿੱਚ ਜਿਮਨੀ ਚੋਣ ਹੋ ਕੇ ਹਟੀ ਏ, ਤਾਂ ਉੱਥੇ ਕਾਂਗਰਸ ਦੇ ਵਿੱਚ ਬਾਗੀ ਸੁਰਾਂ ਜਿਹੜੀਆਂ ਨੇ, ਫੁੱਟ ਜਿਹੜੀ ਆ ਉਹ ਨਜ਼ਰ ਆਈ ਹੈ। ਹਾਂਜੀ ਨਵਰੂਪ ਜੀ, ਆਪ ਕੁਝ ਦਿਨ ਹੋ ਗਏ ਨੇ ਲੁਧਿਆਣੇ ਦੇ ਵਿੱਚ ਜਿਮਨੀ ਚੋਣ ਹੋ ਕੇ ਹਟੀ ਏ, ਤਾਂ ਭਾਰਤ ਭੂਸ਼ਣ ਆਸ਼ੂ ਜੀ ਤੇ ਸਿਮਰਜੀਤ ਸਿੰਘ ਬੈਂਸ ਦੇ ਵਿੱਚ ਜਿਹੜੀ ਕੰਟਰੋਵਰਸੀ ਚੱਲਦੀ ਪਈ ਆ, ਕਾਫੀ ਜਿਹੜੀ ਆ ਫੁੱਟ ਨਜ਼ਰ ਆਈ ਆ ਕਿ ਜੇ ਇਸ, ਕਿਉਂਕਿ ਤਰਨਤਾਰਨ ਹਲਕੇ ਦੇ ਵਿੱਚ ਹੋਰ ਵੀ ਕਾਫੀ ਜਿਹੜੇ ਆ ਚਿਹਰੇ ਨੇ ਜਿਹੜੇ ਇਸ ਟਿਕਟ ਦੇ ਦਾਅਵੇਦਾਰੀ ਠੋਕ ਸਕਦੇ ਨੇ। ਅਗਰ ਤੁਹਾਨੂੰ, ਮੈਂ ਪਹਿਲਾਂ ਵੀ ਗੱਲ ਕੀਤੀ ਆ, ਤੁਹਾਨੂੰ ਹਾਈ ਕਮਾਂਡ ਮੌਕਾ ਦਿੰਦੀ ਹੈ ਕਿ ਉਸ ਤਰ੍ਹਾਂ ਦੀ ਜਿਹੜੀ ਫੁੱਟ ਜਿਹੜੀ ਲੁਧਿਆਣੇ 'ਚ ਨਜ਼ਰ ਆਈ ਹੈ, ਕਿਤੇ ਤਰਨਤਾਰਨ ਦੇ ਵਿੱਚ ਨਾ ਨਜ਼ਰ ਆਵੇ?
ਵੇਖੋ, ਜਿਹੜੀ ਤੁਸੀਂ ਲੁਧਿਆਣੇ ਦੀ ਬਾਬਾ ਜੀ ਗੱਲ ਕੀਤੀ ਆ, ਲੁਧਿਆਣੇ ਦੇ ਵਿੱਚ ਕੋਈ ਫੁੱਟ ਵਾਲੀ ਗੱਲ ਨਹੀਂ ਸੀ। ਕਾਂਗਰਸ ਦੀ ਸਾਡੀ ਸਮੁੱਚੀ ਲੀਡਰਸ਼ਿਪ ਨੇ ਉੱਥੇ, ਤੁਸੀਂ ਵੇਖਿਆ ਹੋਊਗਾ, ਸਾਡੀ ਮਾਣਯੋਗ ਜਿੰਨੀ ਵੀ ਲੀਡਰਸ਼ਿਪ ਆ, ਉਹਨਾਂ ਨੇ ਜਾ ਕੇ ਆਸ਼ੂ ਜੀ ਦੇ ਫਾਰਮ ਭਰਾਏ ਤੇ ਉਹਨਾਂ ਦੀ ਲੜਾਈ ਲੜੀ ਤੇ ਜੋ ਸੰਗਤ ਨੇ ਉੱਥੇ ਫਤਵਾ ਦਿੱਤਾ, ਉਹ ਸਿਰ ਮੱਥੇ ਪ੍ਰਵਾਨ ਸਾਡੀ ਹਾਈ ਕਮਾਂਡ ਨੇ ਕੀਤਾ। ਗੱਲ ਤਰਨ ਤਾਰਨ ਦੀ ਆ ਗਈ ਆ, ਤੁਹਾਂ ਕੀਤੀ ਆ। ਵੇਖੋ, ਮੈਂ ਤੁਹਾਨੂੰ ਦੱਸਿਆ ਕਿ ਮੈਂ ਪਾਰਟੀ ਦਾ ਇੱਕ ਛੋਟਾ ਸਿਪਾਹੀ, ਇੱਕ ਵਰਕਰ ਆ। ਜੇ ਪਾਰਟੀ, ਸਾਡੇ ਸਾਰੇ ਸਤਿਕਾਰਯੋਗ ਭਰਾ ਪਾਰਟੀ ਲਈ ਕੰਮ ਕਰਦੇ ਆ, ਕਿਸੇ ਤੇ ਵੀ ਆਸ਼ੀਰਵਾਦ ਪਾਰਟੀ ਰੱਖਦੀ ਆ ਤੇ ਅਸੀਂ ਉਹਦੇ ਨਾਲ ਆ ਤੇ ਪਾਰਟੀ ਦੀ ਲੜਾਈ ਲੜਾਂਗੇ, ਲੋਕਾਂ ਦੀ ਲੜਾਈ ਲੜਾਂਗੇ ਤੇ ਆਪਦਾ ਜਿਹੜਾ ਵਿਧਾਇਕ ਬਣਾ ਕੇ ਵਿਧਾਨ ਸਭਾ 'ਚ ਭੇਜਾਂਗੇ। ਮੈਂ ਇੱਕ ਛੋਟਾ ਪਾਰਟੀ ਦਾ ਵਰਕਰ ਹੋਣ ਦੇ ਨਾਤੇ ਇਹ ਗੱਲ ਕਹਿਣਾ, ਜੋ ਵੀ ਪਾਰਟੀ ਮੈਨੂੰ ਜ਼ਿੰਮੇਵਾਰੀ ਦਊਗੀ, ਤੁਸੀਂ ਮੈਨੂੰ ਗੱਲ ਕੀਤੀ ਕਿ ਮੇਰੀ ਟਿਕਟ ਦੀ ਗੱਲ ਕੀਤੀ ਆ, ਮੇਰੇ ਇਹ ਗੱਲਾਂ ਮੇਰੇ ਦਾਇਰੇ ਦੀਆਂ ਨਹੀਂ ਆ, ਇਹ ਮੇਰੀ ਹਾਈ ਕਮਾਂਡ ਦੇ ਦਾਇਰੇ ਦੀਆਂ ਗੱਲਾਂ। ਉਹਨਾਂ ਨੂੰ ਕੀ ਸਹੀ ਲੱਗਦਾ, ਕੌਣ ਬੰਦਾ ਸਹੀ ਲੱਗਦਾ। ਵੇਖੋ, ਹਰੇਕ ਦੇ ਮਨ 'ਚ ਹੁੰਦਾ ਕਿ ਮੈਂ ਆਪਣੇ ਇਲਾਕੇ ਦੀ ਸੇਵਾ ਕਰਾਂ। ਹਰੇਕ ਦੇ ਮਨ 'ਚ ਹੁੰਦਾ, ਮੇਰੇ ਮਨ 'ਚ ਵੀ ਹੋਊਗਾ ਕਿ ਮੈਂ ਆਪਣੇ ਇਲਾਕੇ ਦੀ ਸੇਵਾ ਕਰਾਂ, ਮੇਰੇ ਲੋਕ ਜਿਹੜੇ ਆ ਉਹਨਾਂ ਦੀ ਮੈਂ ਨਾਲ ਖਲੋ ਕੇ ਉਹਨਾਂ ਦੇ ਕੰਮਕਾਰ ਕਰ ਸਕਾਂ। ਪਰ ਇਹ ਫੈਸਲਾ ਹਾਈ ਕਮਾਂਡ ਦਾ, ਉਸ ਤੋਂ ਬਾਅਦ ਸੰਗਤ ਦਾ ਫੈਸਲਾ। ਜੋ ਮੇਰੀ ਹਾਈ ਕਮਾਂਡ ਜਿਹਨੂੰ ਵੀ ਟਿਕਟ ਦਊਗੀ, ਮੈਂ ਉਹਦੇ ਨਾਲ ਦਿਨ ਰਾਤ ਇੱਕ ਕਰਕੇ ਪਾਰਟੀ ਦੀ ਸੀਟ ਜਿੱਤ ਕੇ ਝੋਲੀ ਪਾਵਾਂਗੇ। ਬੜੇ ਮੇਰੇ ਸਤਿਕਾਰਯੋਗ, ਸਾਰੇ ਹੀ ਮੇਰੇ ਬਹੁਤ ਸਤਿਕਾਰਯੋਗ ਨੇ ਜਿਹੜੇ ਕਾਂਗਰਸ ਪਾਰਟੀ ਦੀ ਲੜਾਈ ਲੜ ਰਹੇ ਆ ਤੇ ਲੋਕਾਂ ਦੇ ਨਾਲ ਖੜੇ ਆ।
ਨਵਰੂਪ ਜੀ, ਲਾਸਟ ਦੇ ਵਿੱਚ ਮੇਰਾ ਸਵਾਲ ਹੈ, ਕਿਉਂਕਿ ਅਗਰ ਜਿਹੜੀ ਜਿਮਨੀ ਚੋਣ ਕਾਂਗਰਸ ਜਿੱਤ ਜਾਂਦੀ ਹੈ, ਕੀ 2027 ਦਾ ਮੁੱਢ ਬੱਝ ਜੂਗਾ?
ਵੇਖੋ ਬਾਬਾ ਜੀ, ਜੇ ਵਾਲੀ ਗੱਲ ਨਹੀਂ ਆ, ਲੋਕ ਚਾਹੁੰਦੇ ਆ ਪੰਜਾਬ ਦੇ ਵਿੱਚ ਕਾਂਗਰਸ ਨੂੰ ਚਾਹੁੰਦੇ ਆ ਤੇ ਤਰਨਤਾਰਨ, ਸ੍ਰੀ ਤਰਨਤਾਰਨ ਸਾਹਿਬ ਦੇ ਹਲਕੇ ਦੇ ਜਿਹੜੇ ਸੰਗਤ ਆ, ਉਹ ਬੜੀ ਸੂਝਵਾਨ ਆ, ਬੜਾ ਕੁਝ ਉਹਨਾਂ ਨੇ ਵੇਖਿਆ, ਬੜਾ ਕੁਝ ਆਪਣੇ ਪਿੰਡੇ ਤੇ ਹੰਢਾਇਆ। ਉਹ ਚਾਹੁੰਦੇ ਆ ਕਿ ਕਾਂਗਰਸ ਪਾਰਟੀ ਦੀ ਸਰਕਾਰ ਦੀ ਜਿਹੜੀ ਨੀਂਹ ਆ ਨਾ, ਉਹ ਤਰਨਤਾਰਨ ਤੋਂ ਹੀ ਰੱਖੀ ਜਾਊਗੀ। ਕਾਂਗਰਸ ਪਾਰਟੀ ਬੜੀ ਸ਼ਾਨ ਨਾਲ ਇੱਥੋਂ ਜਿੱਤੂਗੀ। ਜਿਹਨੂੰ ਵੀ ਪਾਰਟੀ ਜੋ ਟਿਕਟ ਦਿੰਦੀ ਆ, ਜਿਹੜਾ ਵੀ ਹਲਕੇ ਦਾ ਕੋਈ ਸੇਵਾਦਾਰ ਆਉਂਦਾ ਵਾ, ਲੋਕ ਉਹਨੂੰ ਬੜਾ ਪਿਆਰ ਤੇ ਸਤਿਕਾਰ ਨਾਲ ਜਿਤਾਉਣਗੇ।
ਸੋ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਬਾਬਾ ਜੀ, ਜਿਹੜਾ ਤੁਸੀਂ ਮੈਨੂੰ ਸੰਗਤ ਦੇ ਰੂਬਰੂ ਕੀਤਾ। ਤੇ ਜੇ ਮੇਰੇ ਕੋਲੋਂ ਸੰਗਤ ਦੇ ਵਿਚਾਰ ਰੱਖਦਿਆਂ, ਜੇ ਕੋਈ ਪਾਰਟੀਆਂ ਦੇ ਵਿਚਾਰ ਰੱਖਦਿਆਂ ਮੇਰੇ ਕੋਲੋਂ ਕਿਸੇ ਵੇਲੇ ਕੋਈ ਸ਼ਬਦ ਐਸਾ ਵਰਤਿਆ ਜਾਂਦਾ ਜਿਹਦੇ ਨਾਲ ਕੋਈ ਮੇਰਾ ਭੈਣ ਭਰਾ ਨੂੰ ਕੋਈ ਮਹਿਸੂਸ ਹੋਵੇ, ਤੇ ਛੋਟਾ ਭਰਾ ਸਮਝ ਕੇ ਮੈਨੂੰ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਨਵਰੂਪ ਸਿੰਘ ਡਾਲੇਕੇ, ਜਿਨ੍ਹਾਂ ਨੇ ਲਾਸਟ ਦੇ ਵਿੱਚ ਬਹੁਤ ਵਧੀਆ ਇੱਕ ਮੈਸੇਜ ਦਿੱਤਾ ਹੈ, ਕਿਉਂਕਿ ਜਿਹੜਾ ਤਰਨਤਾਰਨ ਹਲਕਾ ਹੈ, ਪੰਥਕ ਹਲਕਾ ਹੈ। ਸੋ ਨਵਰੂਪ ਸਿੰਘ ਡਾਲੇਕੇ ਸਿੱਖੀ ਸਰੂਪ ਦੇ ਵਿੱਚ ਅਗਰ ਹਾਈ ਕਮਾਂਡ ਇਹਨਾਂ ਨੂੰ ਮਾਣ ਬਖਸ਼ਦੀ ਏ, ਟਿਕਟ ਇਹਨਾਂ ਦੀ ਝੋਲੀ ਪਾਉਂਦੀ ਹੈ, ਤਾਂ ਇਹਨਾਂ ਨੇ ਕਿਹਾ ਕਿ ਅਸੀਂ ਦਿਨ ਰਾਤ ਇੱਕ ਕਰ ਦਾਂਗੇ ਤੇ ਇਹ ਜਿਹੜੀ ਸੀਟ ਹੈ ਜਿੱਤ ਕੇ ਹਾਈ ਕਮਾਂਡ ਦੀ ਝੋਲੀ ਦੇ ਵਿੱਚ ਪਾਵਾਂਗੇ ਤੇ 2027 ਦਾ ਵੀ ਮੁੱਢ ਬੰਨ੍ਹ ਦੇਵਾਂਗੇ। ਸੋ ਇਹੋ ਜਿਹੀਆਂ ਖਬਰਾਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।